ਮੈਰਾਥਨ ਦੌੜ ਕਰਵਾ ਕੇ ਨਵਾਂਸ਼ਹਿਰ ਦੀ ਪੁਲਿਸ ਨੇ ਦਿੱਤਾ ਨਸ਼ਿਆਂ ਖਿਲਾਫ ਸੁਨੇਹਾ। 5 ਕਿਲੋਮੀਟਰ ਦੌੜ 'ਚ ਪਹਿਲੀਆਂ ਪੁਜੀਸ਼ਨਾਂ ਤੇ ਆਉਣ ਵਾਲਿਆਂ ਨੂੰ ਕੀਤਾ ਸਨਮਾਨਿਤ। ਡਾਕਟਰ ਮਹਿਤਾਬ ਸਿੰਘ IPS, senior ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਅਤੇ ਆਮ ਲੋਕਾਂ ਨੂੰ ਨਸ਼ਿਆਂ ਤੋਂ ਮਾੜੇ ਪ੍ਰਭਾਵ ਬਾਰੇ ਜਾਗਰੂਕ ਕਰਨ ਲਈ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਜਾਗਰੂਕਤਾ ਮੁਹਿੰਮ ਦੇ ਪੰਜਵੇਂ ਪੜਾਅ ਦੀ ਸ਼ੁਰੂਆਤ ਕਰਦੇ ਹੋਏ ਅੱਜ ਨਵਾਂਸ਼ਹਿਰ ਵਿਖੇ ਪੁਲਿਸ ਵੱਲੋਂ ਮੈਰਾਥਨ ਦਾ ਆਯੋਜਨ ਕੀਤਾ ਗਿਆ। ਇਸ ਮੈਰਾਥਨ ਵਿੱਚ ਕਰੀਬ 700 ਲੜਕੇ ਲੜਕੀਆਂ ਨੇ ਭਾਗ ਲਿਆ ਅਤੇ ਉਹਨਾਂ ਵੱਲੋਂ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਰਾਹੀਂ ਤੰਦਰੁਸਤ ਰਹਿਣ ਦਾ ਪ੍ਰਣ ਲਿਆ ਗਿਆ। ਇਸ ਮੈਰਾਥਨ ਵਿੱਚ ਭਾਗ ਲੈਣ ਵਾਲੇ ਹਰ ਭਾਗੀਦਾਰ ਨੂੰ ਡਾਕਟਰ ਮਹਿਤਾਬ ਸਿੰਘ IPS, senior ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਅਤੇ ਪੜ੍ਹਾਈ ਪ੍ਰਤੀ ਉਤਸ਼ਾਹਤ ਕੀਤਾ ਗਿਆ। ਇਹ ਮੈਰਾਥਨ 5:30 ਵਜੇ ਸਵੇਰੇ ITI ground, Chandigarh road, Nawanshahr ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਚੌਂਕ 'ਚ ਡਾਕਟਰ ਅੰਬੇਦਕਰ ਚੌਂਕ, ਸ਼ੂਗਰ ਮਿਲ ਰੇਲਵੇ ਕ੍ਰਾਸਿੰਗ ਫਾਟਕ ਤੋਂ ਵਾਪਸ ਡਾਕਟਰ BR Ambedkar ਚੌਂਕ, ਚੰਡੀਗੜ੍ਹ ਰੋਡ ਤੋਂ ਹੁੰਦੀ ਹੋਈ ITI ground ਵਿਖੇ ਸਮਾਪਤ ਹੋਈ। ਇਸ ਮੈਰਾਥਨ ਵਿੱਚ ਪਹਿਲੇ, ਦੂਸਰੇ ਤੇ ਤੀਸਰੇ ਸਥਾਨ ਤੇ ਆਉਣ ਵਾਲੇ ਲੜਕੇ ਅਤੇ ਲੜਕੀਆਂ ਨੂੰ ਨਕਦ ਇਨਾਮ ਅਤੇ ਟਰਾਫੀਆਂ ਦਿੱਤੀਆਂ ਗਈਆਂ। ਇਸ ਮੈਰਾਥਨ ਦੀ ਖਾਸੀਅਤ ਇਹ ਰਹੀ ਕਿ ਇਸ ਦੌੜ 'ਚ 70 ਸਾਲ ਦੇ ਬਜ਼ੁਰਗ ਤੋਂ ਲੈ ਕੇ 7 ਸਾਲ ਦੇ ਬੱਚੇ ਨੇ ਵੀ ਹਿੱਸਾ ਲਿਆ। ਤੁਸੀਂ ਦੇਖ ਰਹੇ ਹੋ News Reader Punjab ਲਈ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਇਹ ਰਿਪੋਰਟ।
News Reader ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਵਾਂਸ਼ਹਿਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਨੇ ਮਨਦੀਪ ਦੁੱਗਲ। ਇਸ ਵਕਤ ਅਸੀਂ ਨਵਾਂਸ਼ਹਿਰ ਦੇ ITI ਦੇ ਮੈਦਾਨ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਆ। ਮੈਰਾਥਨ ਦੌੜ, ਜਿਹੜੀ ਨਵਾਂਸ਼ਹਿਰ ਦੇ ITI ਮੈਦਾਨ ਤੋਂ ਸ਼ੁਰੂ ਹੋ ਕੇ ਸ਼ੂਗਰ ਮਿਲ ਦੇ ਪੁਆਇੰਟ ਤੱਕ ਟਰਨ ਕਰਕੇ, ਯੂ ਟਰਨ ਕਰਕੇ ਵਾਪਸ ਇਸੇ ਜਗ੍ਹਾ ਤੇ ਸਮਾਪਤ ਹੋਏਗੀ। ਸਵੇਰ ਦੇ 5:30 ਵੱਜੇ ਹੋਏ ਨੇ ਤੇ ਆਓ ਦੇਖਦੇ ਹਾਂ ਇਸ ਦੌੜ ਦੇ ਦ੍ਰਿਸ਼। ਤੇ ਇਸ ਮੌਕੇ ਪਹੁੰਚੇ ਹੋਏ ਨੇ ਜ਼ਿਲ੍ਹਾ ਪੁਲਿਸ ਮੁਖੀ ਮਹਿਤਾਬ ਸਿੰਘ। ਇਸ ਦੌੜ ਤੋਂ ਬਾਅਦ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਜਾਣਾ ਆ, ਉਸ ਦੇ ਦ੍ਰਿਸ਼ ਵੀ ਤੁਹਾਨੂੰ ਦਿਖਾਵਾਂਗੇ।
Token railway crossing sugar mill ਦੇ ਨੇੜਿਓਂ ਕਲੈਕਟ ਕਰਨਾ ਨਹੀਂ ਭੁੱਲਣਾ। ਟੋਕਨ ਨਾ ਹੋਣ ਦੀ ਸੂਰਤ ਵਿੱਚ ਤੁਹਾਡੀ ਜਿਹੜੀ ਰੇਸ ਹੈ, ਅਧੂਰੀ ਮੰਨੀ ਜਾਏਗੀ।
ਸਟਾਰਟ ਕਰ ਲਓ।
ਮਹਾਰਾਜ।
ਹਾਂਜੀ, ਉਧਰ ਮੁੜਿਆ ਮੋਟਰਸਾਈਕਲ ਦੇਖ ਤੂੰ।
ਟੋਕਨ ਲੈ ਲਿਆ, ਟੋਕਨ ਲੈ ਲਿਆ।
ਸਕੂਟਰੀ ਤੇ।
ਟੋਕਨ ਲੈ ਲਿਆ, ਟੋਕਨ ਲੈ ਲਿਆ।
ਟੋਕਨ ਦੇ ਬੇਟਾ ਆਰਾਮ ਨਾਲ।
ਆਰਾਮ ਨਾਲ ਬੇਟਾ, ਆਰਾਮ ਨਾਲ, ਟੋਕਨ ਦੇ ਆਜੋ, ਆਜੋ, ਆਜੋ।
ਕਾਈਂਡਲੀ ਇਹਨਾਂ ਨੂੰ ਗਾਈਡ ਕਰੋ। ਰਿਫਰੈਸ਼ਮੈਂਟ ਕਾਊਂਟਰ ਦੇ ਨੇੜੇ ਡਸਟਬਿਨਸ ਦਾ ਪ੍ਰਬੰਧ ਕੀਤਾ ਗਿਆ। ਕਾਈਂਡਲੀ ਤੁਸੀਂ ਦੇ ਵਿੱਚ ਪੁਲਿਸ ਰਿਕਰੂਟਮੈਂਟ ਦੀ ਭਰਤੀ ਦੀ ਟ੍ਰੇਨਿੰਗ ਦੇ ਰਹੇ ਨੇ, ਉਹ ਕਾਈਂਡਲੀ ਇੱਕ ਵਾਰ ਸਟੇਜ ਤੇ ਆ ਕੇ ਆਪਣਾ ਨਾਮ ਔਰ ਐਡਰੈਸ ਸਾਨੂੰ ਲਿਖਵਾ। ਕਾਈਂਡਲੀ ਸਟੇਜ ਤੇ ਆ ਜਾਓ। ਇਹ ਲੜਕੀਆਂ ਵੀ 7th, 8th, 9th ਔਰ 10th number ਤੇ ਆਈਆਂ ਨੇ।
ਚੰਚਲ ਮਾਨ।
ਚੰਚਲ ਮਾਨ ਜੀ ਨਵਾਂ ਸ਼ਹਿਰ ਤੋਂ, ਇਹ ਵੀ ਟੌਪ 10 ਚ ਨੇ। ਜ਼ੋਰਦਾਰ ਤਾੜੀਆਂ ਲਗਾ ਦਿਓ ਇਹਨਾਂ ਲਈ।
ਜ਼ੋਰ ਕੇ।
ਜੰਨਤ ਲਈ ਜ਼ੋਰਦਾਰ ਤਾੜੀਆਂ ਲਗਾ ਦਿਓ ਸਭ ਤੋਂ
ਦੇ ਲਈ ਮਾਣ ਹੈ ਸਾਡੇ ਬੇਟੀਆਂ ਨੂੰ।
ਤੋਂ ਪ੍ਰਭਜੋਤ ਕੌਰ ਸਟੇਜ ਤੇ ਆ ਜਾਓ। ਇੰਦਰ
ਥਰਡ।
ਰਵੀਨਾ ਪਟਿਆਲਾ ਤੋਂ ਨੰਬਰ 1 ਤੇ ਆਏ ਨੇ, ਇਹ ਵਿਨਰ ਨੇ ਸਾਡੇ ਮੈਰਾਥਨ ਇਵੈਂਟ ਦੇ ਲੜਕੀਆਂ ਦੇ ਕੈਟਾਗਰੀ।
ਜ਼ੋਰਦਾਰ ਤਾੜੀਆਂ ਮਾਰ ਦਿਓ ਰਵੀਨਾ ਪਟਿਆਲਾ ਲਈ।
ਇਸ ਤੋਂ ਬਾਅਦ ਮੈਂ ਰਿਕੁਐਸਟ ਕਰਾਂਗੀ ਸਭ ਤੋਂ ਵੱਧ
ਤਾੜੀਆਂ, ਜ਼ੋਰਦਾਰ ਤਾੜੀਆਂ, ਜ਼ੋਰਦਾਰ ਤਾੜੀਆਂ ਮਾਰਦੇ, ਸਾਡੇ ਬਜ਼ੁਰਗ ਨੇ, ਸਾਡਾ ਮਾਣ ਹੈ।
ਇਹ ਸਾਡੇ ਯੂਥ ਲਈ ਇਨਸਪੀਰੇਸ਼ਨ ਨੇ। ਇਸ ਉਮਰ ਦੇ ਵਿੱਚ ਜਿਹੜਾ ਇਹ ਬਹੁਤ ਸਾਰੇ ਜਿਹੜੇ ਸਾਡੇ ਯੂਥ ਨੂੰ ਪਛਾੜ ਕੇ ਕੰਪਲੀਟ ਕੀਤੀ ਇਹਨਾਂ ਨੇ ਰੇਸ, ਇਹ ਪ੍ਰੇਰਨਾ ਸਰੋਤ ਨੇ, ਮੋਟੀਵੇਸ਼ਨ ਨੇ, ਇਹਨਾਂ ਤੋਂ ਸਿੱਖਣ ਦੀ ਲੋੜ ਹੈ ਸਾਨੂੰ। ਮਲਕੀਤ ਸਿੰਘ ਗਰੇਵਾਲ ਜੀ। ਤੇ
ਪੂਰੀ ਰੇਸ ਕਰਕੇ ਸਰ ਆਇਆ ਜੀ ਔਰ 7 ਸਾਲ ਦੀ ਉਮਰ ਹੈ, ਸਭ ਤੋਂ ਛੋਟੀ ਉਮਰ ਦਾ ਬੱਚਾ ਸਰ। ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ, ਜ਼ੋਰਦਾਰ ਤਾੜੀਆਂ। ਇਹ ਬਣਦੇ ਇਸ ਬੱਚੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। Thank you ਸਾਰੇ ਵੀਰਾਂ ਦਾ, thank you.
ਇਹਨਾਂ ਲਈ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਇਹਨਾਂ ਤੋਂ ਬਾਅਦ ਅਸ਼ੋਕ ਚੌਹਾਨ ਪਿੰਡ ਭੋਲੇਵਾਲ ਤੋਂ।
ਦੌੜ 'ਚ ਹਿੱਸਾ ਲਿਆ ਸੀ।
ਬੱਚੀ ਹੈ, ਇਹਦੇ ਲਈ ਵੀ ਜ਼ੋਰਦਾਰ ਤਾੜੀਆਂ ਲਗਾ ਦਿਓ।
ਸੀ ਫਾਈਟ ਵਾਲੇ ਜਿਹੜੇ ਮੇਰੇ ਇੰਚਾਰਜ ਸਾਹਿਬ ਆ, ਪਲੀਜ਼ ਅਭੀ ਲੱਗੇ ਆ ਜਾਣ ਸਰ। ਹਾਂਜੀ, ਹਾਂਜੀ, ਹਾਂਜੀ ਸਰ, ਪਲੀਜ਼।
ਸੀ ਫਾਈਟ ਨਵਾਂਸ਼ਹਿਰ।
ਇਹਨੇ ਬਕਾਇਦਾ ਬਹੁਤ ਅੱਛਾ ਉਪਰਾਲਾ, ਜ਼ੋਰਦਾਰ ਤਾੜੀਆਂ ਮਾਰ ਦਿਓ ਸੀ ਫਾਈਟ ਵਾਲਿਓ, ਜਲਦੀ। ਹਾਂ, ਰਾਮ ਕੁਮਾਰ ਜੀ ਕਰਾਟੇ ਕੋਚ ਹੈ, ਉਹ ਵੀ ਪਲੀਜ਼ ਸਟੇਜ ਤੇ ਆ ਜਾਣ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਦੌੜ ਲਾਈ ਉਹ ਸਾਰੇ ਖਾਸ
ਫਰੇਮ ਵੱਡਾ ਲਿਆ ਕਰ।
ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ IPS ਜੀ ਵੱਲੋਂ
ਚਲੋ ਤੁਸੀਂ ਅੱਗੇ ਚਲੋ। ਫੌਜੀ ਸਾਹਿਬ ਆਓ ਨਾਲ ਆਓ। ਇਹ daily morning football club ਫੌਜੀ ਸਾਹਿਬ ਨਾਲ
ਕੀਤਾ ਹੋਇਆ, ਤੁਸੀਂ ਉੱਥੇ ਆਪਣੀਆਂ ਯਾਦਗਾਰ ਜਿਹੜੀਆਂ ਇਕੱਠੀਆਂ ਕਰ ਸਕਦੇ ਹੋ ਇਸ ਇਵੈਂਟ ਦੀਆਂ। ਇਹਨਾਂ ਤੋਂ ਬਾਅਦ ਸਾਡੇ ਮੀਡੀਆ ਸੀ ਫਾਈਟ
ਅੱਗੇ ਬੇਟਾ, ਅੱਗੇ।
ਸਾਡੇ ਵਿਚਕਾਰ ਸਟੇਜ ਤੇ ਆ ਜਾਓ।
ਜ਼ੋਰਦਾਰ ਤਾੜੀਆਂ ਮਾਰ ਦਿਓ ਸੀ ਫਾਈਟ ਵਾਲਿਓ, ਜ਼ੋਰਦਾਰ ਤਾੜੀਆਂ ਮਾਰ ਦਿਓ।
ਹਰਵਿੰਦਰ ਸਿੰਘ ਜੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਰਹੇ ਨੇ, ਪ੍ਰੈਸ ਤੋਂ ਸਾਡੇ ਸਾਥੀ ਨੇ। ਬਹੁਤ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਇਸ ਇਵੈਂਟ ਨੂੰ ਕਵਰ ਕਰਨ ਲਈ।
ਸੁਰੇਸ਼ ਜੀ ਹੈਗੇ।
ਜ਼ੋਰਦਾਰ ਤਾੜੀਆਂ ਲਗਾ ਦਿਓ।
ਆ ਜਾਓ, ਆ ਜਾਓ ਸਾਰੇ, ਆ ਜਾਓ।
ਸਾਡੇ ਮਾਨਯੋਗ ਐਸਪੀਡੀ ਸਾਹਿਬ ਦੇ ਸੁਪੁੱਤਰ ਨੇ, ਇਹਨਾਂ ਨੇ ਵੀ ਸ੍ਰੀ ਸਾਹਿਬ ਨੇ ਵੀ ਇਹ ਸਕਸੈਸਫੁਲੀ ਰੇਸ ਦੇ ਵਿੱਚ ਸ਼ਿਰਕਤ ਕੀਤੀ ਹੈ।
ਸਰੋਜ, ਸਰੋਜ ਫੋਟੋ।
ਤੋਂ ਐਸਓ ਮੈਡਮ ਵੀ, ਉਹਨਾਂ ਨੇ ਵੀ ਆਪਣੀ ਹਾਜ਼ਰੀ ਐਸਓ ਇਹਨਾਂ ਦਾ ਵੀ ਵਿਸ਼ੇਸ਼ ਵੀ ਤਿਆਰ ਕਰਵਾਇਆ।
ਨੇੜੇ ਹੋ ਜਾਓ।
ਦੀਪਕ ਚੋਪੜਾ ਜੀ, ਦੀਪਕ ਚੋਪੜਾ ਜੀ, ਤੁਸੀਂ ਵੀ ਸਟੇਜ ਦੇ ਨਜ਼ਦੀਕ ਆ ਜਾਓ। ਸਕਸੈਸਫੁਲੀ ਆਰਗੇਨਾਈਜ਼ ਕਰਨ 'ਚ। ਅਸ਼ਵਨੀ ਕੁਮਾਰ ਐਮਟੀਓ ਸਾਹਿਬ, ਪ੍ਰਵੀਨ ਜੀ, ASI Praveen Kumar, education cell ਤੋਂ ਇਹਨਾਂ ਦਾ ਵੀ ਵਿਸ਼ੇਸ਼ ਯੋਗਦਾਨ ਰਿਹਾ।
ਨਰੇਸ਼ ਕੁਮਾਰ ਜੀ, ਸਾਡੇ ਜ਼ਿਲ੍ਹੇ ਦਾ ਬਹੁਤ ਮਾਣ ਸਤਿਕਾਰ, ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰੀ ਮੇਰੇ ਸਾਰੇ ਵੀਰ।
ਮੁੰਡੇ ਨੂੰ ਫੋਟੋ ਕਰਾਉਣੀ ਭਾਜੀ। ਮੁੰਡਾ।
ਸਾਰੇ ਤਾੜੀਆਂ ਮਾਰ ਦਿਓ ਇੱਕ ਵਾਰੀ, ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਮੈਰਾਥਨ।
ਧੰਨਵਾਦ ਕਰਾਂਗੇ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਇਵੈਂਟਸ ਦੀ ਸ਼ੁਰੂਆਤ ਕੀਤੀ ਇਸ ਜ਼ਿਲ੍ਹੇ ਵਿੱਚ, ਜਿਸ ਦਾ only and only purpose a fight against drugs ਹੈ।
ਕਿਸ਼ਨ ਜੀ ਵੀ ਆ ਗਏ।
ਇਸ ਦੇ ਨਾਲ ਹੀ ਇਸ ਇਵੈਂਟ ਦੀ ਸਮਾਪਤੀ।
ਹਾਂਜੀ, ਅੱਜ ਡਿਸਟ੍ਰਿਕਟ ਐਸਬੀਐਸ ਨਗਰ ਦੇ ਵਿੱਚ ਅਸੀਂ ਜਿਹੜਾ ਇਹ ਮੈਰਾਥਨ ਕਰਵਾਇਆ ਸੀਗਾ। ਇਹ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲਦੀ ਵੀ ਹੈ, ਉਹਦੇ ਵਿੱਚ ਹੀ ਇਹ ਉਪਰਾਲਾ ਸੀਗਾ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਦੋ ਪਾਰਟਸ ਨੇ ਇਹਦੇ, ਇੱਕ ਐਨਫੋਰਸਮੈਂਟ ਹੈਗਾ, ਜਿਹਦੇ ਤਹਿਤ ਅਸੀਂ ਬਹੁਤ ਸਾਰੇ ਕਾਸੋ ਆਪਰੇਸ਼ਨ ਵੀ ਕਰਵਾਏ ਆ, ਬਹੁਤ ਮੁਕੱਦਮੇ ਵੀ ਦਰਜ ਹੋਏ ਹੈਗੇ, ਤੇ ਦੂਸਰਾ ਇਹ ਅਵੇਅਰਨੈਸ ਪਾਰਟ ਹੈ, ਜਿਹਦੇ ਵਿੱਚ ਪਹਿਲਾਂ ਅਸੀਂ ਸਾਈਕਲ ਰੈਲੀ ਕਰਾਈ ਸੀ ਤੇ ਅੱਜ ਵੀ ਵੱਡੇ ਪੱਧਰ ਦੇ ਉੱਤੇ ਮਾਨਯੋਗ ਡੀਜੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਇੱਥੇ ਮੈਰਾਥਨ ਜਿਹੜੀ ਰੈਲੀ ਹੈ, ਇਹ ਕਰਵਾਈ ਹੈਗੀ ਹੈ। ਇਹਦੇ ਵਿੱਚ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਹੈ। ਸਾਰੇ ਹੀ ਬੱਚੇ ਵੀ, ਨੌਜਵਾਨ ਵੀ ਤੇ ਹੋਰ ਵੀ ਸਾਰਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ। ਤੇ ਮੈਨੂੰ ਹੁਣੀ ਪਤਾ ਲੱਗ ਰਿਹਾ ਸੀ ਕਿ ਮਾਨਸੇ ਤੋਂ, ਬਟਾਲੇ ਤੋਂ, ਪਠਾਨਕੋਟ ਤੋਂ, ਇੱਥੋਂ ਤੱਕ ਕਿ ਦਿੱਲੀ ਤੋਂ ਵੀ ਜਿਹੜਾ ਲੋਕਾਂ ਨੇ ਆ ਕੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ ਕਿ ਜੀ ਉਹ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਸਾਡੀ ਰੈਲੀ ਹੈ, ਇਹਦੇ ਵਿੱਚ ਸਾਨੂੰ ਜਿਹੜਾ ਉਹ ਪੂਰਾ ਸਹਿਯੋਗ ਦੇ।
ਕਿੰਨਾ ਕਿਲੋਮੀਟਰ ਰੇਸ ਸੀ? ਕਿੰਨਾ ਕਿਲੋਮੀਟਰ ਰੇਸ ਸੀ?
ਇਹ ਪੂਰਾ ਜਿਹੜਾ ਹੈਗਾ ਜੀ 5 ਕਿਲੋਮੀਟਰ ਦੀ ਰੇਸ ਸੀ।
ਪ੍ਰਾਈਜ਼ ਵੀ ਤਾਂ ਜਿੱਤਣ ਵਾਲੇ ਨੇ।
ਬਿਲਕੁਲ ਜੀ, ਅਸੀਂ ਜਿਹੜਾ ਲੜਕਿਆਂ ਲਈ ਵੀ ਫਸਟ, ਸੈਕੰਡ, ਥਰਡ ਪ੍ਰਾਈਜ਼ ਰੱਖਿਆ ਇਹਨਾਂ ਨੂੰ ਜਿਹੜਾ ਅਸੀਂ, ਤੇ ਲੜਕੀਆਂ ਲਈ ਵੀ ਫਸਟ, ਸੈਕੰਡ, ਥਰਡ ਜੋ ਆਈਆਂ ਹੈਗੀਆਂ, ਉਹਨਾਂ ਲਈ ਵੀ ਅਸੀਂ ਪ੍ਰਾਈਜ਼ ਰੱਖਿਆ। ਤੇ ਹੋਰ ਜਿਵੇਂ ਕਿ ਕੋਈ ਟ੍ਰੇਨਿੰਗ ਦੇ ਰਹੇ ਆਪਣੇ ਜ਼ਿਲ੍ਹੇ ਦੇ ਵਿੱਚ, ਕੋਈ ਹੋਰ ਜਿਨ੍ਹਾਂ ਨੇ ਅਲੱਗ ਤਰ੍ਹਾਂ ਆ ਕੇ ਬਾਹਰੋਂ ਪਾਰਟਿਸਿਪੇਟ ਕੀਤਾ ਹੈ, ਅਸੀਂ ਉਹਨਾਂ ਨੂੰ ਵੀ ਪ੍ਰਾਈਜ਼ ਡਿਸਟ੍ਰੀਬਿਊਟ ਕਰ ਰਹੇ ਹਾਂ।
ਨਸ਼ੇ ਵੇਚਣ ਦਾ ਸੁਨੇਹਾ ਸਰ ਕੀ ਹੈ? ਨਸ਼ੇ ਵੇਚਣ ਨੂੰ ਸੁਨੇਹਾ ਕੀ ਹੈ?
ਨਸ਼ੇ ਵੇਚਣ ਨੂੰ ਸੁਨੇਹਾ ਇਹੀ ਹੈਗਾ ਜੀ, ਇੱਥੇ ਬਿਲਕੁਲ ਵੀ ਇਹਨੂੰ ਟੋਲਰੇਟ ਨਹੀਂ ਕੀਤਾ ਜਾਏਗਾ। ਸਾਡੇ ਵੱਲੋਂ ਪੂਰੀ ਇਹਨਾਂ ਤੇ ਸਖਤੀ ਕੀਤੀ ਹੋਈ ਹੈ। ਜਿਵੇਂ ਤੁਹਾਨੂੰ ਪਤਾ ਹੈ, ਜਿਹੜੇ ਵੀ ਸਾਡੇ ਇੱਥੇ ਡਰੱਗ ਹੌਟਸਪੌਟ ਨੇ, ਅਸੀਂ ਉੱਥੇ ਪੂਰਾ ਜਿਹੜਾ ਹੈਗਾ ਸਾਡਾ ਕਾਸੋ ਵੀ ਚੱਲਦਾ ਹੈਗਾ, ਸਾਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਵੀ ਹੈ ਤੇ ਜਿਹੜਾ ਪੂਰਾ ਹੈਗਾ ਇਹਨਾਂ ਦੇ ਅਸੀਂ ਪਕੜ ਬਣਾਈ ਹੋਈ ਹੈ। ਤੇ
ਸਰ, ਅੱਜ ਦੇ ਮੈਰਾਥਨ ਦੇ ਜਿਹੜੇ ਸਨਮਾਨ ਚਿੰਨ੍ਹ ਮਿਲਣਗੇ, ਪ੍ਰਸ਼ੰਸਾ ਪੱਤਰ ਮਿਲਣਗੇ, ਉਹਨਾਂ ਦਾ ਜੌਬ ਦੇ ਲਈ ਕਿਤੇ ਨਾ ਕਿਤੇ ਫਾਇਦਾ ਹੋਵੇਗਾ।
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਇਹ ਵੀ ਕਹਿ ਰਹੇ ਹੈਗੇ ਆ ਕਿ ਜਿਹੜੇ ਸਾਡੇ ਨੌਜਵਾਨ ਵਿਕਟਿਮ ਬਣ ਚੁੱਕੇ ਆ, ਕੋਈ ਨਸ਼ੇ ਦਾ ਸੇਵਨ ਕਰ ਰਹੇ ਹੈਗੇ ਆ, ਉਹ ਵੀ ਜਿਹੜੇ ਹੈਗੇ ਆ ਸਾਨੂੰ ਅਪਰੋਚ ਕਰ ਸਕਦੇ ਆ। ਅਸੀਂ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਕਰਾਵਾਂਗੇ ਤੇ ਅਸੀਂ ਜਿਹੜੀਆਂ ਲੋਕਲ ਸਾਡੀ ਇੰਡਸਟਰੀਜ਼ ਹੈਗੀ, ਉਹਨਾਂ ਨਾਲ ਵੀ ਕੰਟੈਕਟ ਕਰਾਂਗੇ ਤਾਂ ਕਿ ਉਹਨਾਂ ਨੂੰ ਇੱਥੇ ਜੌਬ ਦਵਾਈ ਜਾਵੇ।
ਮੈਂ ਮਲਕੀਤ ਗਰੇਵਾਲ ਨੰਗਲ ਤੋਂ ਹਾਂ। ਮੈਂ 70 ਸਾਲ ਦੀ ਉਮਰ ਹੈ। ਮੈਂ 20-25 ਸਾਲ ਤੋਂ ਮੈਂ ਪੈਰਾਮਿਲਟਰੀ ਫੋਰਸ ਤੋਂ ਰਿਟਾਇਰ ਹੋਇਆ ਹਾਂ ਔਰ 20-25 ਸਾਲ ਤੋਂ ਪੂਰਾ ਮੈਰਾਥਨ ਲਾਣਾ 42 ਕਿਲੋਮੀਟਰ, 100 ਦਾ 200 ਕਿਲੋਮੀਟਰ ਰਾਈਡਿੰਗ ਵੀ ਕਰੀਦੀ ਹੈ। ਆ ਜਿਹੜਾ ਪੰਜਾਬ ਪੁਲਿਸ ਨੇ ਨਵਾਂ ਸ਼ਹਿਰ, ਜਿਹਨੂੰ ਅਸੀਂ ਸ਼ਹੀਦ ਭਗਤ ਸਿੰਘ ਨਗਰ ਹੈ, ਇੱਥੇ ਇੱਕ ਉਪਰਾਲਾ ਕੀਤਾ ਮਿਨੀ ਮੈਰਾਥਨ ਦਾ। ਇਹਦਾ ਮਕਸਦ ਸਾਡਾ ਇਹ ਹੈ ਕਿ ਨਸ਼ਿਆਂ ਤੋਂ ਅਸੀਂ ਕਿਵੇਂ ਮੁਕਤੀ ਪ੍ਰਾਪਤ ਕਰਨੀ ਹੈ। ਸਾਨੂੰ ਜਿਹੜਾ ਸਾਡਾ ਸ਼ਹੀਦ ਭਗਤ ਸਿੰਘ ਜੀ ਹੈ, ਉਹਨੇ ਆਪਣੀ ਜਵਾਨੀ ਦੇਸ਼ ਦੀ ਆਜ਼ਾਦੀ ਦੀ ਖਾਤਰ ਕੁਰਬਾਨ ਕਰ ਦਿੱਤੀ ਔਰ ਅਸੀਂ ਅੱਜ ਦੀ ਜਵਾਨ ਪੀੜ੍ਹੀ ਜਿਹੜੀ ਹੈ, ਨਸ਼ਿਆਂ 'ਚ ਫਸ ਕੇ ਆਪਣੀ ਜਵਾਨੀ ਨੂੰ ਬਰਬਾਦ ਕਰ ਰਹੇ ਹਾਂ, ਕੀੜਿਆਂ ਵਾਂਗੂ ਮਰ ਰਹੇ ਹਾਂ। ਇਸ ਕਰਕੇ ਬਾਇਓਲੋਜੀ ਨੂੰ ਪੜ੍ਹੋ, ਆਪਣੇ ਸਰੀਰ ਦੇ ਗਿਆਨ ਨੂੰ ਪ੍ਰਾਪਤ ਕਰੋ ਕਿ ਸਰੀਰ ਵਿੱਚ ਕਿਆ ਕਿਆ ਹੋ ਰਿਹਾ। ਇਹਨਾਂ ਨਸ਼ਿਆਂ ਨੂੰ ਬਚਣ ਵਾਸਤੇ ਇੱਕ ਹੀ ਤਰੀਕਾ ਹੈ ਕਿ ਤੁਸੀਂ ਆਪਣੇ ਸਰੀਰ ਨੂੰ ਫਿਟ ਰੱਖੋ, ਐਕਸਰਸਾਈਜ਼ ਕਰੋ, ਦੌੜੋ, ਸਾਈਕਲ ਚਲਾਓ। ਉਹਦੇ ਨਾਲ ਕੀ ਹੋਣਾ ਕਿ ਤੁਹਾਡੇ ਬ੍ਰੇਨ ਵਿੱਚ ਡੋਪਾਮਾਈਨ ਇੱਕ ਹਾਰਮੋਨ ਰਿਲੀਜ਼ ਹੁੰਦਾ, ਤੁਹਾਨੂੰ ਫਿਰ ਆਪਣੇ ਆਪ ਇੱਕ ਆਨੰਦ ਆਣਾ। ਉਹ ਵੀ ਇੱਕ ਨਸ਼ਾ ਹੈ ਜਿਹੜਾ ਡੋਪਾਮਾਈਨ ਹੈ। ਉਹ ਫਿਰ ਉਹ ਨਸ਼ੇ ਨੂੰ ਕਰੋ ਯੂਜ਼ ਔਰ 24 ਘੰਟਿਆਂ ਵਿੱਚ ਸਿਰਫ 24 ਮਿੰਟ ਦਿਓ ਸਵੇਰ ਵੇਲੇ ਬਸ, ਔਰ ਜਿਮ ਜਾਓ, ਭਾਵੇਂ ਸਾਈਕਲ ਚਲਾਓ, ਐਕਸਰਸਾਈਜ਼ ਕਰੋ, ਹਰ ਹਾਲਤ 'ਚ ਕਰੋ। ਆਪਣੇ ਅੰਦਰੋਂ ਐਂਟੀਆਕਸੀਡੈਂਟ ਜਿਹੜਾ ਪਸੀਨਾ, ਉਹਨੂੰ ਬਾਹਰ ਕੱਢੋ।
ਦੇਖੋ ਤੁਹਾਨੂੰ ਕਿੱਦਾਂ ਆਨੰਦ ਆਣਾ ਜ਼ਿੰਦਗੀ ਜੀਣ ਦਾ, ਮਸਤੀ ਕਰਨੇ ਦਾ ਔਰ ਵਧੀਆ ਕੱਪੜੇ ਪਾਣੇ ਦਾ। ਜੇ ਤੁਸੀਂ ਓਵਰਵੇਟ ਹੈ ਤਾਂ ਵੀ ਤੁਹਾਡੇ ਕੱਪੜੇ ਨਹੀਂ ਸਜਦੇ, ਜਾਂ ਤੁਹਾਡੇ ਬਾਡੀ ਫਿੱਟ ਹੈ ਤਾਂ ਇਹ ਸਭ ਕੁਝ ਸਜਦਾ ਆ। ਫਿਰ ਜਿੱਥੇ ਤੁਹਾਡੇ ਰਿਸ਼ਤੇਦਾਰ ਆ, ਸਭ ਖੁਸ਼ ਹੁੰਦੇ ਕਿ ਸਾਡਾ ਮੁੰਡਾ ਆਹ ਕਰ ਰਿਹਾ। ਜਿਹੜੇ ਮੁੰਡੇ ਨਸ਼ੇ ਕਰਦੇ ਆ ਸਾਡੇ, ਉਹਨਾਂ ਸਭ ਨਫ਼ਰਤ ਕਰਦੇ ਆ ਔਰ ਮਾਂ-ਬਾਪ ਇੰਨੇ ਦੁਖੀ ਆ ਉਹਨਾਂ ਤੋਂ ਹੱਦ ਤੋਂ ਜ਼ਿਆਦਾ। ਉਹ ਨਸ਼ੇ ਕਰਨ ਵਾਲਾ ਬੱਚਾ ਫਿਰ ਪਹਿਲਾਂ ਬਾਹਰ ਚੋਰੀਆਂ ਕਰਦਾ, ਫਿਰ ਘਰ ਵਿੱਚ ਚੋਰੀਆਂ ਕਰਨ ਲੱਗ ਜਾਂਦਾ। ਮਾਂ-ਬਾਪ ਦਾ ਉਸ ਬੱਚੇ ਤੇ ਬੜਾ ਦੁੱਖ ਹੁੰਦਾ ਉਹਨਾਂ ਨੂੰ ਆਪਣੇ ਬੱਚੇ ਨੂੰ ਦੇਖ ਕੇ। ਮੈਂ ਇੱਕ ਹੋਰ ਗੱਲ ਕਹਿਣੀ ਚਾਹਨਾ, ਜੇ ਅਸੀਂ ਇਸ ਨਸ਼ੇ ਬਾਰੇ ਵਿਚਾਰ ਕਰੀਏ ਤਾਂ ਮਾਂ-ਬਾਪ ਸਾਡੇ ਪਹਿਲੇ ਨੰਬਰ ਤੇ ਦੋਸ਼ੀ ਹੈ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਕਿਹੜੀ ਕੰਪਨੀ 'ਚ ਕਿਆ ਕਰ ਰਿਹਾ ਹੈ। ਉਹ ਉਹਨਾਂ ਨੂੰ ਸਹੀ ਕਰ ਸਕਦਾ ਹੈ ਕਿ ਨਸ਼ਿਆਂ ਤੋਂ ਕਿਵੇਂ ਦੂਰ ਰਹਿਣਾ।
ਐਸਐਸਪੀ ਨਵਾਂਸ਼ਹਿਰ ਜੀ ਦਾ, ਜਿਨ੍ਹਾਂ ਨੇ ਆਪਣੇ ਵਿਜ਼ਨ ਦੇ ਨਾਲ ਨਸ਼ੇ ਨੂੰ ਖਾਤਮੇ ਕਰਨ ਵਾਸਤੇ ਅੱਜ ਦਾ ਜਿਹੜਾ ਇਵੈਂਟ ਆਰਗੇਨਾਈਜ਼ ਕੀਤਾ। ਖਾਸ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪ੍ਰਧਾਨ ਜੀ ਦਾ, ਬੱਲੂ ਜੀ ਦਾ, ਨਾਲ ਸਾਡੇ ਚੇਅਰਮੈਨ ਸਾਹਿਬ ਸਤਨਾਮ ਸਿੰਘ ਜੀ ਦਾ, ਸਾਡੇ ਡਿਸਟ੍ਰਿਕਟ ਜਿਹੜੇ ਸਪੋਰਟਸ ਆਫੀਸਰ ਹੈ, ਸਾਡੇ ਸਾਰੇ ਮੀਡੀਆ ਕਰਮੀ ਤੇ ਸਾਡੇ ਜਿੰਨੇ ਵੀ ਇਸ ਆਰਗੇਨਾਈਜ਼ ਕਰਨ ਦੇ ਵਿੱਚ ਜਿੰਨੇ ਵੀ ਸਾਡੇ ਡਿਸਟ੍ਰਿਕਟ ਪੁਲਿਸ ਦੇ ਬੰਦਿਆਂ ਨੇ ਸਹਿਯੋਗ ਦਿੱਤਾ। ਸਾਰਿਆਂ ਨਾਲੋਂ ਵੱਡਾ ਧੰਨਵਾਦ ਪਾਰਟਿਸਪੈਂਟਸ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ ਮੈਰਾਥਨ ਦੇ ਵਿੱਚ ਹਿੱਸਾ ਲਿੱਤਾ ਅਤੇ ਇਸ ਮੈਰਾਥਨ ਨੂੰ।